ਨਮਸਕਾਰ ਤੇ ਸਤਿ ਸ਼੍ਰੀ ਅਕਾਲ। ਤੁਸੀਂ ਦੇਖ ਰਹੇ ਹੋ News State Punjab ਹਰਿਆਣਾ ਹਿਮਾਚਲ ਤੇ ਮੈਂ ਪੁਸ਼ਪਾ ਮੌਰਿਆ ਹਾਜ਼ਰ ਹਾਂ ਤੁਹਾਡੇ ਸਾਹਮਣੇ 25 ਮਿੰਟ ਦੇ ਵਿੱਚ 25 ਖਬਰਾਂ ਲੈ ਕੇ। ਮੋਟਰਸਾਈਕਲ ਸਵਾਰ ਵਿਦਿਆਰਥੀ ਦੀ ਬਦਮਾਸ਼ੀ ਸਾਹਮਣੇ ਆਈ ਹੈ। ਪੰਜਾਬ ਦੇ ਵਿੱਚ ਹੁਣ ਬੱਚੇ ਵੀ ਸੁਰੱਖਿਅਤ ਨਹੀਂ ਨੇ। ਲੁਧਿਆਣੇ ਦੀ ਇੱਕ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਕਰਦੇ ਦਿਖਾਈ ਦੇ ਰਹੇ ਨੇ ਤੇ ਗੁੰਡਾਗਰਦੀ ਦੀਆਂ ਸੀਸੀਟੀਵੀ ਫੁਟੇਜ ਸਾਹਮਣੇ ਆਈਆਂ ਨੇ। ਕਲਾਸ ਦੇ ਵਿੱਚ ਬੱਚਿਆਂ ਵਿਚਕਾਰ ਝਗੜਾ ਹੋਇਆ। ਲੁਧਿਆਣਾ ਦੇ ਵਿੱਚ ਹਜ਼ੂਰੀ ਰੋਡ ਸਥਿਤ ਸਕੂਲ ਦਾ ਇਹ ਮਾਮਲਾ ਦੱਸਿਆ ਜਾ ਰਿਹਾ ਹੈ। ਲੁਧਿਆਣਾ 'ਚ 10ਵੀਂ ਜਮਾਤ ਦੇ 3 ਸਟੂਡੈਂਟਸ ਨੇ 9ਵੀਂ ਜਮਾਤ ਦੇ ਸਟੂਡੈਂਟ ਨੂੰ ਬੰਦਕ ਬਣਾ ਕੇ ਬੇਰਹਿਮੀ ਦੇ ਨਾਲ ਕੁੱਟਿਆ। ਉਹਨਾਂ ਨੇ ਇਸ ਸਾਰੀ ਘਟਨਾ ਦੀ ਵੀਡੀਓ ਵੀ ਬਣਾਈ ਤੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ। ਵਿਦਿਆਰਥੀ ਦੀ ਹਾਲਤ ਵਿਗੜਨ ਤੇ ਦੇਰ ਰਾਤ ਉਸ ਨੂੰ ਸਿਵਲ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ। ਉਸ ਦੀ ਛਾਤੀ ਦੇ ਵਿੱਚ ਦਰਦ ਸੀ। ਵਿਦਿਆਰਥੀ ਗੁਰੂ ਅਰਜਨ ਦੇਵ ਨਗਰ ਦਾ ਰਹਿਣ ਵਾਲਾ ਹੈ। ਘਟਨਾ ਸੰਬੰਧੀ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਗਈ ਹੈ।
ਮਾਮਲਾ ਇਹ ਹੈਗਾ ਕਿ ਉਹ ਕਹਿ ਰਿਹਾ ਕਿ ਮੈਂ ਕੋਈ ਉਹਨਾਂ ਦੀ ਫੇਕ ਆਈਡੀ ਬਣਾ ਕੇ ਪੂਰੀ 10th ਨੂੰ ਨਾ ਗਾਲਾਂ ਕੱਢੀਆਂ ਨੇ। ਫਿਰ ਉਸ ਕਰਕੇ ਉਹ ਆਈਡੀ ਸਸਪੈਂਡ ਹੋ ਗਈ। ਮੈਨੂੰ ਕੋਈ ਉਹਨਾਂ ਨੇ ਪ੍ਰੂਫ ਨਹੀਂ ਦਿਖਾਇਆ ਤੇ ਉਹਨਾਂ ਨੇ ਮੈਨੂੰ ਘਰੇ ਬਹਾਨੇ ਸਰ ਬੁਲਾਇਆ ਤੇ ਫਿਰ ਦਰਵਾਜ਼ਾ ਬੰਦ ਕਰਕੇ ਮੈਨੂੰ ਕੁੱਟਣ ਲੱਗ ਗਏ। 12 ਤੋਂ 1 ਵਜੇ ਤੱਕ ਕੁੱਟਿਆ ਉਹਨਾਂ ਨੇ ਮੈਨੂੰ।
ਕਿੰਨੇ ਬੰਦੇ ਸੀਗੇ?
ਤਿੰਨ ਮੁੰਡੇ ਸੀਗੇ। ਮੇਰੀ ਉਹਨਾਂ ਕੋਲ ਇੱਕ ਗੇਮ ਪਈ ਸੀ, ਉਹਨਾਂ ਨੇ ਕਿਹਾ ਆ ਜਾ ਆਪਾਂ ਥੋੜ੍ਹਾ ਫਨ ਕਰਾਂਗੇ ਤੇ ਤੈਨੂੰ ਇਹ ਗੇਮ ਦਵਾ ਦਾਂਗੇ। ਮੈਂ ਘਰੇ ਚਲਾ ਗਿਆ, 10 ਮਿੰਟ ਉਹਨਾਂ ਕੋਲ ਬੈਠਿਆ, 10 ਮਿੰਟ ਬਾਅਦ ਉਹਨੇ ਦਰਵਾਜ਼ਾ ਬੰਦ ਕੀਤਾ ਤੇ ਮੈਨੂੰ ਕੁੱਟਣਾ ਸ਼ੁਰੂ ਕਰਤਾ।
ਅੱਛਾ, ਤੇ ਉਹਨੂੰ ਦੱਸਿਆ ਨਹੀਂ ਗਾ ਤੁਸੀਂ, ਗੱਲ ਕੀਤੀ ਨਹੀਂ ਕਿ ਆਈਡੀ ਕਿਹੜੀ ਸੀਗੀ ਉਹ?
ਮੈਂ ਆਈਡੀ ਦੀ ਗੱਲ ਕੀਤੀ ਹੈ, ਕਹਿੰਦੇ ਆਈਡੀ ਤਾਂ ਸਸਪੈਂਡ ਹੋ ਗਈ। ਮੈਨੂੰ ਨਾ ਆਈਡੀ ਦਾ ਨਾਮ ਦੱਸਿਆ, ਨਾ ਮੈਨੂੰ ਆਈਡੀ ਦੇ ਬਾਰੇ ਕੋਈ ਸਕਰੀਨਸ਼ਾਟ ਦਿਖਾਇਆ, ਬਸ ਕਹਿੰਦੇ ਆਈਡੀ ਦੇ ਨਾਮ ਤੇ ਇਹਦੀ ਸੀਗੀ। ਮੈਂ ਚਾਹੁੰਦਾ ਕਿ ਇੱਥੇ ਕਾਰਵਾਈ ਹੋਵੇ ਕਿਉਂਕਿ ਇੱਧਰ ਮੇਰੇ ਨਾਲ ਤਾਂ ਇਹ
ਧੱਕਾ ਹੋਇਆ ਬੱਚਿਆਂ ਨਾਲ, ਕਾਰਵਾਈ ਕੀਤੀ ਜਾਵੇ।
ਪੰਚਕੂਲਾ ਚੰਡੀਗੜ੍ਹ ਬਾਰਡਰ ਤੇ ਇੱਕ ਲਾਸ਼ ਮਿਲੀ ਹੈ। ਚੰਡੀਗੜ੍ਹ ਪੁਲਿਸ ਮਹਿਲਾ ਕਾਂਸਟੇਬਲ ਦੀ ਲਾਸ਼ ਦੱਸੀ ਜਾ ਰਹੀ ਹੈ। ਸੀਆਈਡੀ ਵਿੰਗ ਦੇ ਵਿੱਚ ਤਾਇਨਾਤ ਸੀ ਮ੍ਰਿਤਕਾ ਤੇ ਆਪਣੀ ਗੱਡੀ ਦੇ ਵਿੱਚ ਮ੍ਰਿਤਕ ਪਾਈ ਗਈ ਹੈ ਮਹਿਲਾ ਕਾਂਸਟੇਬਲ। ਪੁਲਿਸ ਨੇ ਮਾਮਲੇ ਦੇ ਵਿੱਚ ਜਾਂਚ ਤੇਜ਼ ਕਰ ਦਿੱਤੀ ਹੈ। ਪੰਚਕੂਲਾ ਪੁਲਿਸ ਦੇ ਵੱਲੋਂ ਹੁਣ ਛਾਨਬੀਨ ਕੀਤੀ ਜਾ ਰਹੀ ਹੈ। ਲੁਧਿਆਣਾ ਦੇ ਮੰਜੂ ਸਿਨੇਮਾ ਦੇ ਕੋਲ ਇੱਕ ਪਾਰਕ ਦੇ ਵਿੱਚ ਬੈਠ ਕੇ ਕੁਝ ਵਿਅਕਤੀਆਂ ਨੇ ਪਹਿਲਾਂ ਸ਼ਰਾਬ ਪੀਤੀ ਤੇ ਫਿਰ ਉਹਨਾਂ ਦੇ ਵਿਚਕਾਰ ਝਗੜਾ ਹੋ ਗਿਆ। ਬੰਟੀ ਤੇ ਰਾਜਾ ਨਾਂ ਦੇ ਵਿਅਕਤੀ ਨੇ ਇੱਟ ਤੇ ਪੱਥਰ ਦੇ ਨਾਲ ਸੁਰਿੰਦਰ ਸਿੰਘ ਨਾਂ ਦੇ ਵਿਅਕਤੀ ਦੇ ਮੂੰਹ ਤੇ ਸਿਰ ਤੇ ਲਗਾਤਾਰ ਵਾਰ ਕੀਤੇ ਤੇ ਮੌਕੇ ਤੇ ਹੀ ਉਸ ਦਾ ਕਤਲ ਕਰ ਦਿੱਤਾ। ਇਸ ਦੀ ਡੈੱਡ ਬਾਡੀ ਨੂੰ ਖੁਰਦ-ਬੁਰਦ ਕਰਕੇ ਟਰਾਂਸਪੋਰਟ ਨਗਰ ਲੁਧਿਆਣਾ ਵਿਖੇ ਸੁੱਟ ਕੇ ਆ ਗਏ। ਇਹ ਮਾਮਲਾ ਆਪਸੀ ਰੰਜਿਸ਼ ਦਾ ਦੱਸਿਆ ਜਾ ਰਿਹਾ ਹੈ ਤੇ ਦੋਵੇਂ ਦੋਸ਼ੀ ਗ੍ਰਿਫਤਾਰ ਕਰਕੇ ਇਹਨਾਂ ਪਾਸਿਓਂ ਵਾਰਦਾਤ ਸਮੇਂ ਵਰਤਿਆ ਗਿਆ ਸਾਰਾ ਸਮਾਨ ਵੀ ਬਰਾਮਦ ਕਰ ਲਿਆ ਗਿਆ ਹੈ। ਪੁਲਿਸ ਅੱਗੇ ਦੀ ਪੁੱਛਗਿੱਛ ਕਰ ਰਹੀ ਹੈ।
ਸਾਨੂੰ ਕੱਲ੍ਹ ਜਿਹੜਾ ਸੀਗਾ ਤਕਰੀਬਨ 11-12 ਵਜੇ ਦੇ ਇੱਕ ਡੈੱਡ ਬੋਡੀ ਜਿਹੜੀ ਸੀਗੀ ਟਰਾਂਸਪੋਰਟ ਨਗਰ ਦੇ ਵਿੱਚ ਮਿਲੀ ਸੀਗੀ, ਜਿਹਦੀ ਇਮੀਡੀਏਟਲੀ ਜਿਹੜੀ ਹੈਗੀ ਹੈ FIR number 43 number ਜਿਹੜੀ ਸੀਗੀ ਜਿਹੜੀ ਅਸੀਂ ਮੋਤੀ ਨਗਰ ਥਾਣੇ ਦੇ ਵਿੱਚ ਜਿਹੜੀ ਸੀਗੀ 103 BNS ਦੇ ਵਿੱਚ ਦਰਜ ਕਰਕੇ ਤਫਤੀਸ਼ ਸ਼ੁਰੂ ਕੀਤੀ, ਕਿਉਂਕਿ ਇਹ ਮਾਮਲਾ ਜਿਹੜਾ ਸੀਗਾ, ਇਹਦੀ ਬਰੂਟਲੀ ਜਿਹੜੀ ਸੀਗੀ, ਇਹਦੀ ਡੈੱਡ ਬੋਡੀ ਜਿਹੜੀ ਸੀਗੀ, ਉਹਦੇ ਉੱਤੇ ਵੇਖਣ ਤੋਂ ਲੱਗਦਾ ਸੀ ਕਿ ਬਰੂਟਲ ਮਰਡਰ ਹੈਗਾ, ਕਿਉਂਕਿ ਉਹਦਾ ਫੇਸ ਤੇ ਹੋਰ ਬਾਕੀ ਜਿਹੜੇ ਸੀਗੇ ਕਾਫੀ ਜਿਹੜੇ ਉਹਦੇ ਔਰਗਨ ਸੀਗੇ ਜਿਹੜਾ ਉਹਨੂੰ ਬੜੀ ਬੁਰੀ ਤਰ੍ਹਾਂ ਜਿਹੜਾ ਸੀਗਾ ਇੰਜਰਡ ਕੀਤਾ ਗਿਆ ਸੀਗਾ, ਜਿਸ ਕਰਕੇ ਇਹਦੀ ਡੈਥ ਹੋਈ ਸੀ। ਔਰ ਇਹਦੇ ਵਿੱਚ ਜਿਹੜੇ ਦੋ ਦੋਸ਼ੀ ਸੀਗੇ, ਸੰਜੇ ਉਰਫ ਬੰਟੀ ਜਿਹੜਾ ਹੈਗਾ ਧੂਰੀ ਲਾਈਨਾਂ ਲਾਗੇ ਦੀਪ ਨਗਰ ਲੁਧਿਆਣੇ ਦਾ ਰਹਿਣ ਵਾਲਾ, ਔਰ ਰਾਜਵਿੰਦਰ ਸਿੰਘ ਉਰਫ ਰਾਜੂ ਜਿਹੜਾ ਹੈਗਾ ਨੇੜੇ ਰੇਲਵੇ ਫਾਟਕ ਲੁਧਿਆਣੇ ਦੇ ਰਹਿਣ ਵਾਲਾ ਹੈਗਾ, ਮੰਜੂ ਸਿਨੇਮਾ ਲੁਧਿਆਣੇ ਦੇ ਲਾਗੇ। ਵਜ੍ਹਾ ਰੰਜਿਸ਼ ਕਤਲ ਦੀ ਇਹ ਸੀਗੀ ਕਿ ਜਿਹੜਾ ਇਹ ਆਪਣਾ ਡਿਸੀਜ਼ਡ ਹੈਗਾ ਸੁਰਿੰਦਰਪਾਲ, ਇਹਨੇ ਜਿਹੜਾ ਹੈਗਾ ਬੰਟੀ ਦਾ ਨਾਂ ਲਿਆ ਸੀਗਾ ਮੁਕੱਦਮੇ ਦੇ ਵਿੱਚ ਕਿਸੇ ਦੇ ਪੁੱਛਗਿੱਛ ਦੇ ਦੌਰਾਨ, ਜਿਹਦੇ ਵਿੱਚ ਇਹ ਜਿਹੜਾ ਜੇਲ੍ਹ 'ਚ ਰਹਿ ਗਿਆ। ਸੋ ਇਹਨਾਂ ਨੇ ਕੀ ਕੀਤਾ ਕਿ ਉਹਨਾਂ ਨੂੰ ਬੁਲਾ ਕੇ, ਉਹਨਾਂ ਸ਼ਰਾਬ ਪਿਆ ਕੇ ਉਹਨੂੰ ਪ੍ਰਤਾਪ ਨਗਰ ਚੌਂਕ ਦੇ ਲਾਗੇ ਜਿਹੜਾ ਉੱਥੇ ਮਰਡਰ ਕਰਕੇ, ਫਿਰ ਉਹਨੂੰ ਉਹਦੇ ਮੋਟਰਸਾਈਕਲ 'ਤੇ ਬਿਠਾ ਕੇ ਜਿਹੜਾ ਸੀਗਾ ਟਰਾਂਸਪੋਰਟ ਨਗਰ ਦੇ ਵਿੱਚ, ਕਿਉਂਕਿ ਉਹ ਸੰਘਣੀ ਆਬਾਦੀ ਵਾਲਾ ਹੈਗਾ, ਥੋੜ੍ਹਾ ਏਰੀਆ ਵੀ ਜਿਹੜਾ ਹੈ ਬੀਆਬਾਨ ਜਿਹੜਾ ਹੈਗਾ ਉੱਦਾਂ ਦਾ ਹੈਗਾ, ਉੱਥੇ ਲਿਆ ਕੇ ਇਹਦੀ ਡੈੱਡ ਬੋਡੀ ਨੂੰ ਜਿਹੜਾ ਡਿਸਪੋਜ਼ ਆਫ ਕਰਨ ਦੇ ਦੀ ਮਨਸ਼ਾ ਦੇ ਨਾਲ ਇਹਦੀ ਡੈੱਡ ਬੋਡੀ ਜਿਹੜੀ ਉੱਥੇ ਸੀਗੀ।
ਮੋਗਾ ਦੇ ਵਿੱਚ ਵੱਡਾ ਐਨਕਾਊਂਟਰ ਹੋਇਆ। ਮੋਗਾ 'ਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਐਨਕਾਊਂਟਰ ਦੇਖਣ ਨੂੰ ਮਿਲਿਆ। ਬਦਮਾਸ਼ ਮੰਨੂ ਮੋਗਾ ਦੇ ਪੈਰ ਦੇ ਵਿੱਚ ਗੋਲੀ ਲੱਗ ਗਈ ਹੈ। ਮੋਗਾ ਦੇ ਦੋਸਾਂਝ ਰੋਡ ਉੱਤੇ ਪੂਰਾ ਐਨਕਾਊਂਟਰ ਹੋਇਆ। ਮੁਲਜ਼ਮ ਨੇ ਰਾਜਾ ਢਾਬਾ ਦੇ ਨੇੜੇ ਪੂਰੀ ਗੋਲੀਬਾਰੀ ਕੀਤੀ ਤੇ ਮਨੂ ਮੋਗਾ ਦੇ ਉੱਤੇ ਕਈ ਅਪਰਾਧਿਕ ਮਾਮਲੇ ਪਹਿਲਾਂ ਤੋਂ ਦਰਜ ਨੇ। ਸੀਆਈਏ ਸਟਾਫ ਮੋਗਾ ਤੇ ਏਜੀਟੀਐਫ ਨੇ ਸਾਂਝੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਹੋਲਾ ਮੁਹੱਲਾ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਾਹਨਾਂ ਤੇ ਵੱਡੇ ਵੱਡੇ ਸਪੀਕਰ ਲਗਾ ਕੇ ਪਹੁੰਚ ਰਹੇ ਨੌਜਵਾਨਾਂ ਖਿਲਾਫ ਡੀਐਸਪੀ ਸ਼੍ਰੀ ਅਨੰਦਪੁਰ ਸਾਹਿਬ ਦਾ ਸਖਤ ਐਕਸ਼ਨ ਨਜ਼ਰ ਆ ਰਿਹਾ ਹੈ। ਬਿਨਾਂ ਨੰਬਰ ਪਲੇਟ ਤੇ ਬਿਨਾਂ ਚੈਂਸੀ ਨੰਬਰ ਤੋਂ ਖੁਦ ਤੇ ਤਿਆਰ ਕਰਵਾਈਆਂ ਗਈਆਂ ਜੀਪਾਂ ਜ਼ਬਤ ਕਰ ਲਿੱਤੀਆਂ ਗਈਆਂ ਨੇ। ਖਾਲਸਾ ਪੰਥ ਦਾ 325ਵਾਂ ਕੌਮੀ ਤਿਉਹਾਰ ਹੋਲਾ ਮਹੱਲਾ, ਜੋ ਕਿ 10 ਮਾਰਚ ਤੋਂ 15 ਮਾਰਚ ਤੱਕ ਖਾਲਸਾਈ ਜਾਹੋ ਜਲਾਲ ਦੇ ਨਾਲ ਮਨਾਇਆ ਜਾ ਰਿਹਾ ਹੈ।
ਇਹ ਇੱਕ ਨਹੀਂ ਜੀ, ਪਿਛਲੇ ਵਾਰੀ ਵੀ ਤੇ ਹੁਣ ਵੀ ਇਹ ਇਦਾਂ ਦੀਆਂ ਗੱਡੀਆਂ ਜਿਹੜੀਆਂ ਹੈਗੀਆਂ, ਇਹਨਾਂ ਦੇ ਕੋਈ ਕਾਗਜ਼ ਪੱਤਰ ਨਹੀਂ ਹੁੰਦੇ। ਇਹ ਸਾਰੀਆਂ ਲੋਕਲ ਮੇਡ ਹੈਗੀਆਂ, ਨਾ ਕੋਈ ਇੰਜਨ ਨੰਬਰ ਹੈ, ਨਾ ਚੈਸੀ ਨੰਬਰ ਹੈ। ਸਿਰਫ ਇਸ ਪਰਪਸ ਲਈ, ਇਸ ਮੰਤਵ ਲਈ ਹੀ ਬਣਾਈਆਂ ਜਾਂਦੀਆਂ ਕਿ ਇਹਨਾਂ 'ਚ ਵੱਡੇ ਵੱਡੇ ਮਿਊਜ਼ਿਕ ਸਿਸਟਮ ਲਾ ਕੇ ਤੇ ਇਹ ਜਿਹਨੂੰ ਕਹਿ ਲਓ ਕਿ ਨਿਊਸੈਂਸ ਹੀ ਕ੍ਰੀਏਟ ਕਰਦੇ ਆ। ਤੇ ਇਹ ਗੱਡੀ ਇੰਪਾਊਂਡ ਹੋਣ ਜਾ ਰਹੀ ਆ ਤੇ ਪਿਛਲੇ ਸਾਲ ਵੀ ਕੀਤੀਆਂ ਸੀ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਇਦਾਂ ਦੀਆਂ ਗੱਡੀਆਂ ਰੋਡ ਤੇ ਬਿਲਕੁਲ ਨਾ ਲੈ ਕੇ ਆਓ। ਇਹ ਬਿਲਕੁਲ ਇਲੀਗਲ ਹੈਗਾ। ਕੋਈ ਵੀ ਇਦਾਂ ਦੀਆਂ ਜਿਹੜੀਆਂ ਗੱਡੀਆਂ ਹੈਗੀਆਂ, ਮੋਡੀਫਾਈਡ, ਵੱਡੇ ਟਾਇਰ ਪਾਏ ਹੋਏ ਨੇ ਔਰ ਸਿਸਟਮ ਲਾਏ ਹੋਏ ਨੇ, ਇਹ ਗੱਡੀਆਂ ਬਿਲਕੁਲ ਇੰਪਾਊਂਡ ਕੀਤੀਆਂ ਜਾਣਗੀਆਂ ਜੀ।
ਪਠਾਨਕੋਟ ਦੇ ਮਾਡਲ ਟਾਊਨ ਮੁਹੱਲੇ ਵਿਖੇ ਬੀਤੀ ਰਾਤ ਉਸ ਵੇਲੇ ਹਫੜਾ ਤਫੜੀ ਮਚ ਗਈ, ਜਦੋਂ ਇੱਕ ਦੁਕਾਨ ਦੇ ਅੰਦਰੋਂ ਸਥਾਨਕ ਲੋਕਾਂ ਨੇ ਧੂੰਆਂ ਨਿਕਲਦੇ ਹੋਏ ਵੇਖਿਆ, ਜਿਸ ਦੀ ਜਾਣਕਾਰੀ ਇੱਥੇ ਦੁਕਾਨ ਦੇ ਮਾਲਕ ਨੂੰ ਦੇ ਦਿੱਤੀ ਗਈ ਤੇ ਉੱਥੇ ਹੀ ਫਾਇਰ ਬ੍ਰਿਗੇਡ ਨੂੰ ਵੀ ਇਸ ਬਾਰੇ ਸੂਚਿਤ ਕੀਤਾ ਗਿਆ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਫਾਇਰ ਬ੍ਰਿਗੇਡ ਵਿਭਾਗ ਦੇ ਕਰਮਚਾਰੀਆਂ ਨੇ ਦੁਕਾਨ ਦੇ ਅੰਦਰੋਂ ਨਿਕਲ ਰਹੀਆਂ ਅੱਗ ਦੀਆਂ ਲਪਟਾਂ ਤੇ ਕੜੀ ਮੁਸ਼ੱਕਤ ਤੋਂ ਬਾਅਦ ਕਾਬੂ ਪਾ ਲਿਆ ਹੈ।
ਘਰ ਗਿਆ ਹੀ ਤੇ ਮੈਨੂੰ ਬਾਈ ਅੱਧੇ ਪੌਣੇ ਘੰਟੇ ਬਾਅਦ ਹੀ ਫੋਨ ਆਉਣ ਪਿਆ ਕਿ ਅੰਦਰ ਧੂੰਆਂ ਨਿਕਲੇਗਾ ਬਾਈ। ਮੈਂ ਫਟਾਫਟ ਦੌੜ ਕੇ ਘਰ ਹੀ ਆ ਗਿਆ। ਇਸ ਤਰ੍ਹਾਂ ਹੀ ਕੱਪੜੇ ਵੀ ਨਹੀਂ ਪੂਰੇ ਪਾ ਸਕਿਆ, ਮੈਂ ਅੱਧੇ ਦੌੜ ਕੇ ਆ ਗਿਆ। ਦੇਖਿਆ ਤੇ ਅੱਧੇ ਅੱਗੇ ਫਾਇਰ ਬ੍ਰਿਗੇਡ ਵਾਲੇ ਲੱਗੇ ਹੋਏ ਸੀ, ਆਪਣੀ ਕਾਰਵਾਈ ਕਰਨੀ ਸੀ। ਸਾਡੇ ਆਉਣ ਤੋਂ ਪਹਿਲਾਂ ਹੀ ਕਾਰਵਾਈ ਹੋ ਰਹੀ ਸੀ। ਲੱਗਿਆ ਮੇਰਾ ਖਿਆਲ ਵੀ 4-5 ਲੱਖ ਦਾ ਹੋਣਾ ਆਈਡੀਆ ਜੀ। ਪ੍ਰਸ਼ਾਸਨ ਦੇ ਕੋਈ ਕੀ ਕਹਿਣਾ, ਜੇ ਕੋਈ ਹੈਲਪ ਹੋ ਜਾਏਗੀ ਤਾਂ ਠੀਕ ਹੈ, ਨਹੀਂ ਤਾਂ ਕੋਈ ਗੱਲ ਨਹੀਂ, ਫਿਰ ਕੀ ਕਰਨਾ ਜੀ।
ਤਾਂ ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਨਜ਼ਦੀਕੀ ਪਿੰਡ ਫਤਿਹਵਾਲਾ ਵਿਖੇ ਤੇਜ਼ਧਾਰ ਹਥਿਆਰਾਂ ਦੇ ਨਾਲ ਬਲਾਕ ਪ੍ਰਧਾਨ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਗਿਆ। ਰੌਲਾ ਸੁਣ ਕੇ ਮੌਕੇ ਤੇ ਇਕੱਤਰ ਹੋਏ ਲੋਕਾਂ ਦੀ ਸਹਾਇਤਾ ਦੇ ਨਾਲ ਉਸ ਨੂੰ ਮਮਦੋਟ ਦੇ ਸਿਵਲ ਹਸਪਤਾਲ ਦੇ ਵਿੱਚ ਲਿਜਾਂਦਾ ਗਿਆ ਤੇ ਉਸ ਨੂੰ ਭਰਤੀ ਕਰਵਾਇਆ ਗਿਆ। ਪੀੜਤ ਨੇ ਹਮਲਾਵਰ ਉੱਪਰ ਨਸ਼ਾ ਵੇਚਣ ਤੋਂ ਰੋਕਣ ਦੀ ਰੰਜਿਸ਼ ਨੂੰ ਮੁੱਖ ਦੱਸਿਆ ਹੈ। ਫਿਲਹਾਲ ਥਾਣਾ ਮਮਦੋਟ ਦੀ ਪੁਲਿਸ ਵੀ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਪੜਤਾਲ ਕਰ ਰਹੀ ਹੈ।
ਇਹਨੇ ਗਰੁੱਪ 'ਚ ਵੀ ਪਾਇਆ ਹੈ, ਠੀਕ ਹੈ। ਮੋਬਾਈਲ ਉਹਨਾਂ ਦੇ ਹੱਥੇ ਆ ਗਿਆ, ਠੀਕ ਹੈ। ਇਹਨੂੰ ਬਾਅਦ 'ਚ ਉਹਨਾਂ ਫੋਨ ਕੀਤਾ 9:30 ਵਜੇ ਵੀ ਮੋਬਾਈਲ ਸਾਡੇ ਕੋਲ ਹੈਗਾ ਤੇ ਮੋਬਾਈਲ ਲੈ ਜਾ, ਵੀ ਇਹ ਇੱਥੇ ਫੰਨੇ ਵਾਲੇ ਗਏ ਆ। ਠੀਕ ਹੈ। ਇਹ ਉੱਥੇ ਗਿਆ ਹੈ, ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੋਂ ਲੰਘ ਗਿਆ ਹੈ। ਵਾਪਸੀ ਉਹਨਾਂ ਨੇ ਫਿਰ ਫੋਨ ਕਰਤਾ ਵੀ ਇੱਥੇ ਆ ਜਾ, ਪਿੰਡ ਆਪਣੇ ਦੁਕਾਨ ਤੇ, ਇੱਥੇ ਮੋਬਾਈਲ ਹੈ। ਤੇ ਇਹ ਵਾਪਸ ਆਇਆ ਹੈ, ਉਹਨਾਂ ਪਹਿਲੇ ਮਨਸੂਬਾ ਬਣਾਇਆ ਸੀ ਤੇ ਉਹ ਗਲ ਪੈ ਗਏ ਨੇ। ਉਹਨਾਂ ਦੇ ਹੱਥੇ ਕਿਰਪਾਨਾਂ ਐ, ਮਤਲਬ ਗੰਡਾਸੀਆਂ ਗੁੰਡਾਸੀਆਂ ਹਰੇਕ ਚੀਜ਼ ਹੈਗੀ ਸੀ। ਉਹਨਾਂ ਨੇ ਇਹਦੇ ਸਿਰ ਤੇ, ਪੈਰਾਂ ਤੇ, ਕੰਡ ਤੇ, ਹਰੇਕ ਚੀਜ਼ ਤੇ ਸੱਟਾਂ ਲਾਈਆਂ ਨੇ। ਆਲੇ ਵੱਲੋਂ ਮਤਲਬ ਬਹੁਤ ਕੁੱਟਿਆ। ਕਿੰਨੇ ਕੁ ਜਣੇ ਗਏ? ਉਹ 12-13 ਜਣੇ ਸੀ। ਕਾਰਨ ਕੀ ਬਣਿਆ? ਕਾਰਨ ਕੁਛ ਨਹੀਂ ਵੀ ਇਹਦਾ ਨਾਂ ਲੈਂਦੇ ਸੀ, ਉਹ ਵੇਚਦੇ ਚਿੱਟਾ, ਠੀਕ ਹੈ। ਅੱਜ ਤੋਂ 20 ਸਾਲ ਹੋ ਗਏ ਨੇ ਤੇ ਇਹਦਾ ਨਾਂ ਪਾ ਲਏ ਵੀ ਤੂੰ ਸਾਨੂੰ ਫੜਾਉਣਾ, ਇਹ ਕਰਨਾ, ਉਹ ਕਰਨਾ। ਅੱਜ ਤੱਕ ਅਸੀਂ ਕਿਸੇ ਨੂੰ ਇਹ ਗੱਲ ਨਹੀਂ ਕੀਤੀ।
ਤਾਂ ਨੌਜਵਾਨ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਹੈ। ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਨੌਜਵਾਨ। ਸ਼ਹਿਰ ਦੇ ਗੋਨਿਆਣਾ ਰੋਡ ਤੇ ਸ਼ਰੇਆਮ ਗੁੰਡਾਗਰਦੀ ਵੇਖਣ ਨੂੰ ਮਿਲੀ। ਲੱਕੜ ਦਾ ਕੰਮ ਕਰਦਾ ਸੀ ਮ੍ਰਿਤਕ ਨੌਜਵਾਨ। ਇਸ ਤੋਂ ਕੁਝ ਦਿਨ ਪਹਿਲਾਂ ਵੀ ਲੜਾਈ ਹੋਈ ਸੀ ਤੇ ਪੁਲਿਸ ਹੁਣ ਮਾਮਲੇ ਦੀ ਜਾਂਚ ਕਰ ਰਹੀ ਹੈ ਕਿ ਆਖਿਰਕਾਰ ਕਤਲ ਕਿਉਂ ਕੀਤਾ ਗਿਆ।
ਅੱਜ ਰਜਿੰਦਰ ਸਿੰਘ ਉਰਫ ਰਾਹੁਲ ਨਾਮ ਦਾ ਲੜਕਾ, ਜਿਹਦਾ 6-7 ਵਿਅਕਤੀ ਜਿਨ੍ਹਾਂ ਦਾ ਇਹ ਨਾਮ ਦੱਸ ਰਹੇ ਆ, ਅਜੇ ਮੈਂ ਇੱਥੇ ਨਹੀਂ ਕਹਿਣਾ ਚਾਹੁੰਦਾ, ਤੇ ਉਹਨਾਂ ਨੇ ਜਿਹੜਾ ਹੈਗਾ ਸੱਟਾਂ ਮਾਰ ਕੇ ਉਹਦਾ ਕਤਲ ਕਰਤਾ। ਬਾਡੀ ਉਹਦੀ ਹਸਪਤਾਲ 'ਚ ਪਈ ਹੈ ਤੇ ਮੈਂ ਮੌਕੇ ਤੇ ਪਹੁੰਚਿਆ। ਅਗਲੀ ਕਾਰਵਾਈ ਅਜੇ ਮੇਰੇ ਵੱਲੋਂ ਜਿਹੜੀ ਅਮਲ 'ਚ ਲਿਆਂਦੀ ਜਾਣੀ ਹੈ।
ਕੀ ਹਥਿਆਰ ਵਰਤੇ ਗਏ, ਕੁਝ ਪਤਾ ਲੱਗਿਆ ਕਿ?
ਅਜੇ ਮੈਂ ਬਾਡੀ ਦਾ ਮੁਲਾਹਜ਼ਾ ਕਰਨਾ, ਹੋਰ ਕਰਨਾ, ਬਿਆਨ ਲਿਖਣਾ, ਇਹ ਤੋਂ ਬਾਅਦ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਣੀ।
ਪਰਿਵਾਰ ਵਾਲਿਆਂ ਦਾ ਆਰੋਪ ਹੈ ਜੀ ਪਹਿਲਾਂ ਵੀ ਕੋਈ ਇਹਨਾਂ ਦਾ ਲੜਾਈ ਝਗੜਾ ਹੋਇਆ ਸੀ।
ਪਹਿਲਾਂ ਜਿਹੜਾ ਹੋਇਆ ਉਹ ਵੀ ਮੈਂ ਇਹਨਾਂ ਦੀ ਗੱਲਬਾਤ ਸੁਣ ਰਿਹਾ, ਮੌਕੇ ਤੇ ਆਇਆ।
ਤਾਂ ਗਿਆਨੀ ਰਘਬੀਰ ਸਿੰਘ, ਹੈੱਡ ਗ੍ਰੰਥੀ ਸ਼੍ਰੀ ਦਰਬਾਰ ਸਾਹਿਬ ਨੇ ਸੋਸ਼ਲ ਮੀਡੀਆ ਤੇ ਇੱਕ ਸੰਦੇਸ਼ ਜਾਰੀ ਕਰਦਿਆਂ ਕਿਹਾ ਕਿ ਸਿੱਖਾਂ ਦਾ ਵੀ ਦੂਜੇ ਧਰਮਾਂ ਦੇ ਵਾਂਗ ਨਾਨਕਸ਼ਾਹੀ ਕੈਲੰਡਰ ਹੈ ਤੇ ਇਹ ਚੇਤ ਤੋਂ ਸ਼ੁਰੂ ਹੋ ਕੇ ਫੱਗਣ ਵਿੱਚ ਖਤਮ ਹੋਇਆ ਤੇ ਸਿੱਖਾਂ ਦੇ ਨਵੇਂ ਸਾਲ ਦੇ ਸੰਬੰਧ ਦੇ ਵਿੱਚ ਧਾਰਮਿਕ ਪ੍ਰੋਗਰਾਮ 13 ਮਾਰਚ ਨੂੰ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਸ਼ਾਮ 7 ਵਜੇ ਤੋਂ ਦੁਪਹਿਰ 12 ਵਜੇ ਤੱਕ ਹੋਵੇਗਾ। ਉਹਨਾਂ ਨੇ ਦੁਨੀਆ ਭਰ ਦੇ ਸਿੱਖਾਂ ਨੂੰ ਵਧਾਈ ਦਿੱਤੀ ਤੇ ਅਪੀਲ ਕੀਤੀ ਕਿ ਉਹ ਨਾਨਕਸ਼ਾਹੀ ਕੈਲੰਡਰ ਮੁਤਾਬਿਕ ਦਿਨ ਮਨਾਉਣ ਤੇ ਨਵੇਂ ਸਾਲ ਦੀ ਸ਼ੁਰੂਆਤ ਦੀ ਰਾਤ ਨੂੰ ਆਪਣੇ ਨੇੜਲੇ ਗੁਰਦੁਆਰਿਆਂ ਦੇ ਵਿੱਚ ਅਰਦਾਸ ਕਰਨ।
ਹਰਿਆਣਾ 'ਚ ਬੀਜੇਪੀ ਨੂੰ ਭਾਰੀ ਜਿੱਤ ਮਿਲੀ ਹੈ। 10 ਦੇ ਵਿੱਚੋਂ 9 ਸੀਟਾਂ ਭਾਜਪਾ ਨੂੰ ਮਿਲੀਆਂ ਨੇ। ਹਰਿਆਣਾ ਨਿਗਮ ਚੋਣਾਂ ਦੇ ਨਤੀਜੇ ਆ ਚੁੱਕੇ ਨੇ। ਮਾਨੇਸਰ ਦੇ ਵਿੱਚ ਭਾਜਪਾ ਹਾਰ ਚੁੱਕੀ ਹੈ। ਅੰਬਾਲਾ ਦੇ ਵਿੱਚ ਭਾਜਪਾ ਨੇ ਮੇਅਰ ਦੀ ਚੋਣ ਜਿੱਤ ਲਈ ਹੈ। ਕਾਂਗਰਸ ਹਰ ਥਾਂ ਤੋਂ ਹਾਰ ਗਈ ਹੈ। ਦਮਦਮੀ ਟਕਸਾਲ ਦੇ ਮੁਖੀ ਗਿਆਨੀ ਰਾਮ ਸਿੰਘ ਨੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਤੇ ਸਵਾਲ ਚੁੱਕੇ ਨੇ। ਗਿਆਨੀ ਰਾਮ ਸਿੰਘ ਨੇ ਕਿਹਾ ਕਿ ਜਿਸ ਗੈਰ ਸੰਵਿਧਾਨਿਕ ਤਰੀਕੇ ਦੇ ਨਾਲ ਨਵੇਂ ਜਥੇਦਾਰ ਦੀ ਤਾਜਪੋਸ਼ੀ ਕੀਤੀ ਗਈ ਹੈ, ਉਸ ਦੇ ਨਾਲ ਸਿੱਖ ਸੰਗਤ, ਵੱਖ-ਵੱਖ ਧਾਰਮਿਕ ਸਮਾਜਿਕ ਸੰਸਥਾਵਾਂ ਦੇ ਵਿੱਚ ਕਾਫੀ ਰੋਸ ਹੈ। ਗਿਆਨੀ ਰਾਮ ਸਿੰਘ ਨੇ ਕਿਹਾ ਕਿ 2 ਦਸੰਬਰ ਦੇ ਹੁਕਮਨਾਮੇ ਨੂੰ ਬਦਲਣ ਦੇ ਲਈ ਸਿਆਸੀ ਦਬਾਅ ਹੇਠ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਨਵੇਂ ਜਥੇਦਾਰ ਦੀ ਨਿਯੁਕਤੀ ਕੀਤੀ ਗਈ ਹੈ। ਤਰਨਤਾਰਨ ਮੁਹੱਲਾ ਨਾਨਕਸਰ ਦੇ ਗੁਰਦੁਆਰਾ ਸ਼੍ਰੀ ਸੰਜੀਵਾਲ ਸਾਹਿਬ ਦੇ ਨਾਲ ਲੱਗਦੀ ਗਲੀ ਦੇ ਵਿੱਚ ਸਮਾਜ ਵਿਰੋਧੀ ਅਨਸਰਾਂ ਦੇ ਵੱਲੋਂ ਸ਼੍ਰੀ ਗੁਟਕਾ ਸਾਹਿਬ ਦੇ ਅੰਗ ਪਾੜ ਕੇ ਸੁੱਟ ਦਿੱਤੇ ਗਏ ਤੇ ਮੌਕੇ ਤੇ ਗਲੀ ਦੇ ਵਿੱਚ ਖੇਡ ਰਹੇ ਇੱਕ ਬੱਚੇ ਨੇ ਪਰਿਵਾਰ ਨੂੰ ਸੂਚਨਾ ਦਿੱਤੀ। ਇਸ ਤੋਂ ਬਾਅਦ ਪੁਲਿਸ ਨੇ ਆਸੇ-ਪਾਸੇ ਲੱਗੇ ਸੀਸੀਟੀਵੀ ਕੈਮਰੇ ਦੀ ਫੁਟੇਜ ਕਬਜ਼ੇ ਦੇ ਵਿੱਚ ਲੈ ਲਈ ਹੈ। ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਵੇਰੇ ਜੀ ਸਾਨੂੰ ਸਾਡਾ ਬੱਚਾ ਹੈ ਜੀ ਆ ਜੋਤ, ਨਾਮ ਅੰਤਰਜੋਤ ਸਿੰਘ, ਠੀਕ ਹੈ ਜੀ। ਇਹ ਦੁਕਾਨ ਤੋਂ ਹੋ ਕੇ ਜਾ ਰਿਹਾ ਤੇ ਇਹਨੂੰ ਪਹਿਲਾਂ ਸਭ ਤੋਂ ਪਹਿਲਾਂ ਉਹ ਡੱਬੀ ਦਿਓ ਜੀ ਮੈਨੂੰ ਮਾੜੀ ਜੀ। ਇਹਦੇ ਵਿੱਚੋਂ ਤੁਹਾਨੂੰ ਜਿਹੜੇ ਸ਼ਾਟ ਦਿੱਤੇ ਗਏ ਵੀ ਇਹਦੇ ਵਿੱਚੋਂ ਪਹਿਲਾਂ ਨੂੰ ਇਹ ਅੰਗ ਮਿਲੇ ਆ ਵੀ ਕੂੜੇ ਦੇ ਵਿੱਚੋਂ ਢੇਰ ਦੇ ਉੱਤੋਂ, ਠੀਕ ਹੈ ਜੀ। ਉਹ ਤਾਂ ਅਸੀਂ ਸੋਚਿਆ ਵੀ ਹੋ ਸਕਦਾ ਵੀ ਸਰਚ ਕੀਤਾ, ਇੱਕ ਸਾਨੂੰ ਹੋਰ ਮਿਲਿਆ ਉਹਦੇ ਉੱਤੋਂ, ਠੀਕ ਹੈ ਜੀ। ਸਾਨੂੰ ਇੱਕ ਹੋਰ ਮਿਲਿਆ ਤੇ ਹੋ ਸਕਦਾ ਵੀ ਅਸੀਂ ਸੋਚਿਆ ਵੀ ਹੋ ਸਕਦਾ ਬਾਈ ਮਿਸਟੇਕ ਕਿਸੇ ਕੋਲ ਹੋਇਆ ਹੋਊਗਾ, ਠੀਕ ਹੈ ਜੀ। ਇਹ ਦੁਬਾਰਾ ਜਦੋਂ ਛੋਟੀ ਬੇਟੀ ਨਾਲ ਲੈ ਕੇ ਤੇ ਇੱਥੋਂ ਗਲੀ ਦੇ ਵਿੱਚੋਂ ਗੁਜ਼ਰ ਰਿਹਾ ਤੇ ਪਰਨਾਲਿਆਂ ਦੇ ਵਿੱਚੋਂ ਸਾਨੂੰ ਆਹ ਜਿਹੜੇ ਅੰਗ ਜਿਹੜੇ ਆ ਇਹ ਹੋਰ ਬਰਾਮਦ ਹੋਏ ਆ ਜੀ। ਉਸ ਤੋਂ ਸਾਬਤ ਹੁੰਦਾ ਵਾ ਕਿ ਇਹ ਜਾਣਬੁੱਝ ਕੇ ਕੀਤਾ ਗਿਆ ਸ਼ਰਾਰਤ ਆ ਜੀ।
ਕਿਹੜੇ ਪਰਨਾਲਾ ਸੀ?
ਹਾਂਜੀ, ਇਹ ਗੁਰਦੁਆਰੇ ਕੰਧ ਦੇ ਵਿੱਚੋਂ ਹੀ ਨਾਲ ਪਰਨਾਲੇ ਆ ਜਿਹਦੇ ਵਿੱਚੋਂ ਇਹ ਬਰਾਮਦ ਹੋਏ ਆ ਜੀ।
ਪਰਨਾਲਾ ਗੁਰਦੁਆਰਾ ਸਾਹਿਬ ਤੋਂ ਪਰਨਾਲੇ ਬੰਦ ਸੀ।
ਗੁਰਦੁਆਰਾ ਸਾਹਿਬ ਦੇ, ਹਾਂਜੀ, ਪਰ ਪਰਨਾਲੇ ਬੰਦ ਸੀਗੇ, ਫਿਰ ਉਹਨਾਂ ਦੇ ਚੈੱਕ ਕੀਤਾ, ਉਹਨਾਂ ਵਿੱਚੋਂ ਇਹ ਅੰਗ ਸਾਨੂੰ ਬਰਾਮਦ ਹੋਏ ਆ ਜੀ। ਬਿਲਕੁਲ ਸ਼ਰਾਰਤ ਆ ਜੀ। ਪਹਿਲਾਂ ਤਾਂ ਤੁਹਾਨੂੰ ਦੱਸ ਰਿਹਾ ਮੈਂ ਵੀ ਉੱਥੇ ਕੂੜੇ ਦੇ ਢੇਰ ਤੋਂ ਇੱਕ ਮਿਲਿਆ ਸਾਨੂੰ, ਉਹ ਤੋਂ ਤਾਂ ਸਾਨੂੰ ਇਹ ਹੋਇਆ ਵੀ ਬਾਈ ਮਿਸਟੇਕ ਕਿਸੇ ਕੋਲ ਹੋ ਸਕਦਾ ਵਾ, ਠੀਕ ਹੈ ਜੀ। ਜਦੋਂ ਫਿਰ ਉਸ ਤੋਂ ਬਾਅਦ ਥੋੜੀ ਦੇਰ ਬਾਅਦ ਸਾਨੂੰ ਦੁਬਾਰਾ ਬਰਾਮਦ ਹੋਇਆ, ਇਹ ਅਫੀਸ਼ੀਅਲੀ ਹੈ ਕਿ ਸ਼ਰਾਰਤ ਆ ਜੀ, ਜਾਣ ਬੁੱਝ ਕੇ ਕੀਤਾ ਗਿਆ।
ਕਮਰੇ ਵਿੱਚ ਨਾਲ ਕੀ ਹੈ ਜੀ, ਕਿਹੜਾ ਸਥਾਨ ਹੈ?
ਇਹ ਪਿਛਲੇ ਪਾਸੇ ਬਿਲਕੁਲ ਤੁਹਾਡੇ ਬੈਕ ਸਾਈਡ ਵੀ ਸੁੱਖਾ ਸੰਸਥਾਨ ਵੀ ਹੈਗਾ ਮਹਾਰਾਜ ਜੀ ਦਾ।
ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ ਮੌਰੀਸ਼ੀਅਸ ਦੇ ਰਾਸ਼ਟਰੀ ਦਿਵਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ। ਪ੍ਰਧਾਨ ਮੰਤਰੀ ਮੋਦੀ ਨੇ ਵੀ ਟਵੀਟ ਕਰਕੇ ਇਸ ਮੌਕੇ ਦੀ ਪੂਰੀ ਜਾਣਕਾਰੀ ਤੇ ਸ਼ੁਭਕਾਮਨਾਵਾਂ ਦਿੱਤੀਆਂ। ਭਾਰਤੀ ਜਲ ਸੈਨਾ ਦਾ ਇੱਕ ਜੰਗੀ ਜਹਾਜ਼ ਵੀ ਮੌਰੀਸ਼ੀਅਸ ਦੇ ਰਾਸ਼ਟਰੀ ਦਿਵਸ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚਿਆ।
ਤਾਂ ਪੰਜਾਬ ਦੇ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਤੋਂ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਫਿਰੋਜ਼ਪੁਰ ਸ਼ਹਿਰ ਦੇ ਬੱਸ ਸਟੈਂਡ ਤੋਂ ਫਿਰੋਜ਼ਪੁਰ ਡੇਰਾ ਬਿਆਸ ਦੇ ਲਈ ਬੱਸ ਨੂੰ ਹਰੀ ਝੰਡੀ ਦੇ ਕੇ ਰਵਾਨਾ ਕਰਦਿਆਂ ਕਿਹਾ ਕਿ ਇਹ ਸੰਗਤਾਂ ਦੀ ਚਿਰੋਕਣੀ ਮੰਗ ਸੀ ਜੋ ਕਿ ਅੱਜ ਪੂਰੀ ਹੋ ਗਈ ਹੈ ਤੇ ਇਸ ਨੂੰ ਹੋਰ ਰੂਟਾਂ ਤੇ ਵੀ ਚਲਾਇਆ ਜਾਵੇਗਾ। ਪੰਜਾਬ ਸਰਕਾਰ ਵੱਲੋਂ ਔਰਤਾਂ ਦੇ ਮੁਫਤ ਸਫ਼ਰ ਦੇ ਲਈ ਟਰਾਂਸਪੋਰਟ ਵਿਭਾਗ ਨੂੰ ਸਬਸਿਡੀ ਨਾ ਦੇਣ ਤੇ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਸਮੇਂ-ਸਮੇਂ ਤੇ ਪੰਜਾਬ ਸਰਕਾਰ ਪੈਸੇ ਦਿੰਦੀ ਹੈ, ਜਿਸ ਨਾਲ ਤਨਖਾਹ ਤੇ ਬੱਸਾਂ ਦਾ ਕੰਮ ਚੱਲ ਰਿਹਾ ਹੈ, ਪਰ ਜੋ ਥੋੜੀ ਜਿਹੀ ਰਕਮ ਬਚੀ ਹੋਈ ਹੈ ਉਸ ਨੂੰ ਜਲਦ ਦਿੱਤਾ ਜਾਵੇਗਾ। ਪਾਕਿਸਤਾਨ ਦੇ ਬਲੋਚਿਸਤਾਨ ਦੇ ਵਿੱਚ BLA ਉਹਨਾਂ ਬਾਗੀਆਂ ਨੂੰ ਆਜ਼ਾਦ ਨਹੀਂ ਕਰਵਾ ਸਕੀ, ਪਰ ਪਾਕਿਸਤਾਨੀ ਫੌਜ ਨੇ ਦਾਅਵਾ ਕੀਤਾ ਕਿ ਅਸੀਂ ਹੁਣ ਤੱਕ 155 ਬੰਦਕਾਂ ਨੂੰ ਛੁਡਾ ਲਿਆ ਹੈ। ਬਾਗੀਆਂ ਦੇ ਵੱਲੋਂ ਬੰਦਕ ਬਣਾਏ ਗਏ ਲੋਕਾਂ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਤੁਹਾਨੂੰ ਸੁਣਾਉਂਦੇ ਹਾਂ ਕਿ ਕੀ ਕੁਝ ਕਹਿ ਰਹੇ ਨੇ ਪਰਿਵਾਰ ਵਾਲੇ। ਤਾਂ ਬਠਿੰਡਾ ਮੋੜ ਮੰਡੀ ਵਿਖੇ ਲਾਪਤਾ ਲੜਕੀ ਦਾ ਮਾਮਲਾ ਸਾਹਮਣੇ ਆਇਆ। ਮੰਡੀ ਵਾਸੀਆਂ ਨੇ ਥਾਣੇ ਅੱਗੇ ਧਰਨਾ ਲਗਾ ਦਿੱਤਾ। ਬਠਿੰਡਾ ਚੰਡੀਗੜ੍ਹ ਹਾਈਵੇ ਜਾਮ ਕਰ ਦਿੱਤਾ ਗਿਆ ਲੋਕਾਂ ਦੇ ਵੱਲੋਂ ਤੇ ਲੜਕੀ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੁਲਿਸ ਉੱਤੇ ਸਮਾਂ ਨਾ ਰਹਿੰਦੇ ਕਾਰਵਾਈ ਕਰਨ ਦੇ ਆਰੋਪ ਲੱਗੇ ਨੇ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਇਸ ਮਾਮਲੇ ਉੱਤੇ ਵੱਡੀ ਚੁੱਪੀ ਸਾਧੀ ਹੋਈ ਹੈ।
ਇਹ ਘਟਨਾ ਕੀ ਜੀ, ਕੁੜੀ ਨੂੰ ਇਹਨਾਂ ਨੇ ਪਤਾ ਨਹੀਂ ਬੇਟਾ, ਸਾਡਾ ਬੇਟਾ, ਮੇਰੇ ਭਾਈ ਸਾਹਿਬ ਦਾ ਬੇਟਾ ਤੇ ਲੜਕੇ ਦਾ ਬਾਪ ਉਹਨੂੰ ਖਾਟੂ ਸ਼ਾਮ ਲੈ ਗਿਆ ਤੇ ਉਸ ਤੋਂ ਬਾਅਦ ਇਹਨਾਂ ਦੇ ਮੁੰਡੇ ਨੇ ਕੁੜੀ ਨੂੰ ਲਿਆਂਦਾ, ਪਤਾ ਨਹੀਂ ਚੰਡੀਗੜ੍ਹੋਂ ਕਿਵੇਂ ਲਿਆਂਦਾ ਕਿਵੇਂ ਨਹੀਂ ਲਿਆਂਦਾ, ਸਾਨੂੰ ਨਹੀਂ ਇਸ ਘਟਨਾ ਦਾ ਪਤਾ ਹੈਗਾ। ਉਸ ਤੋਂ ਬਾਅਦ ਇਹਨਾਂ ਨੇ ਕੁੜੀ ਨੂੰ ਘਰੇ ਰੱਖਿਆ, ਜਿਹਦੇ ਚ ਪੰਜ ਸੱਤ ਦਰਿੰਦੇ, ਪੰਜ ਚਾਰ ਕੋਈ ਵੱਡੇ ਘਰਾਂ ਦੇ ਬੰਦੇ ਵੀ ਦੱਸਦੇ ਆ, ਜਿਹਦੀ ਸਾਨੂੰ ਕੋਈ ਨੌਲੇਜ ਨਹੀਂ ਹੈ। ਉਦੋਂ ਇਹਨਾਂ ਨੇ ਮੁੰਡੇ ਨੂੰ ਕਿਹਾ ਕਿ ਨੂੰ ਬੇਟੇ ਨੂੰ ਕਿਹਾ, ਮੁੰਡੇ ਦੇ ਡੈਡੀ ਨੇ ਵੀ ਆਹ ਘਟਨਾ ਦੱਸੀ ਨਹੀਂ ਵੀ ਵਾਪਰ ਗਈ। ਉਹਨੂੰ ਉੱਥੇ ਪਤਾ ਚੱਲ ਚੁੱਕਾ ਸੀ ਖਾਟੂ ਸਾਹਿਬ ਵੀ ਇਹ ਘਟਨਾ ਵਾਪਰ ਚੁੱਕੀ ਹੈ ਕਿ ਉਹਨੂੰ ਇੱਥੋਂ ਲਿਆਂਦਾ।
ਤੁਸੀਂ ਗੁੰਮਰਾਹ ਕਰਦੇ ਰਹੇ।
ਜਦੋਂ ਅਸੀਂ ਲਿਆਂਦਾ, ਸਾਨੂੰ ਕਹਿੰਦਾ 10-20 ਮਿੰਟ ਰੁਕੋ, ਅਸੀਂ ਤੁਹਾਨੂੰ ਦੱਸਦੇ ਹਾਂ ਵੀ ਕੀ ਗੱਲ ਹੋਈ ਹੈ। ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਨਹੀਂ ਪਤਾ ਕੀ ਕੀਤਾ ਕੀ ਨਹੀਂ ਕੀਤਾ, ਪੁਲਿਸ ਨੂੰ ਪੈਸੇ ਦਿੱਤੇ ਆ। ਉਸ ਦੌਰਾਨ ਚ ਇਹਨਾਂ ਨੇ ਸਾਰੀ ਕਾਰਵਾਈ ਆਪਦੀ ਕਰ ਲਈ, ਇਹ ਵਿਕ ਚੁੱਕੀ ਸੀ ਪੁਲਿਸ। ਸਾਨੂੰ ਇਹ ਸ਼ੱਕ ਹੈ ਵੀ ਪੁਲਿਸ ਰਲੀ ਹੋਈ ਹੈ ਜੀ, ਕੁੜੀ ਦਾ ਮਰਡਰ ਕੀਤਾ ਇਹਨਾਂ ਨੇ, ਕੁੜੀ ਨੂੰ ਨਹਿਰ 'ਚ ਨਹੀਂ ਸੁੱਟਿਆ, ਕੁੜੀ ਨੂੰ ਕਿਤੇ ਲਿਜਾ ਕੇ ਗੁੰਮਰਾਹ ਕਰਕੇ ਸਿੱਟਿਆ। ਸਾਨੂੰ ਜੋ ਕਿ ਪੁਲਿਸ ਇਹ ਗੱਲ ਕਹਿੰਦੀ ਹੈ ਵੀ ਕੁੜੀ ਨੂੰ ਘਬਰਾਹਟ ਹੋ ਗਈ, ਇਹਨਾਂ ਨੇ ਆਪਦੇ ਸਾਰੇ ਸਬੂਤ ਮਿਟਾ ਤੇ ਬਚਣ ਵਾਸਤੇ ਆਪਦੇ ਘਰ ਦੇ ਕੈਮਰੇ ਵੀ ਰਾਤ ਨੂੰ 2 ਵਜੇ ਤੋਂ ਪ੍ਰਸ਼ਾਸਨ ਨਾਲ।
ਤਾਂ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਸਥਿਤ ਹੋਟਲ ਗ੍ਰੀਨ ਦੇ ਵਿੱਚ ਬੀਤੀ ਸ਼ਾਮ ਹਥਿਆਰਬੰਦ ਕਾਰ ਸਵਾਰ ਨੌਜਵਾਨਾਂ ਦੇ ਵੱਲੋਂ ਹੋਟਲ ਦੇ ਵਿੱਚ ਡਕੈਤੀ ਕੀਤੀ ਗਈ। ਇਹ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਹੈ। ਹੋਟਲ ਮਾਲਕ ਦੀ ਸ਼ਿਕਾਇਤ ਤੇ ਪੁਲਿਸ ਨੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਅੱਗੇ ਦੀ ਬਣਦੀ ਕਾਰਵਾਈ ਸ਼ੁਰੂ ਕੀਤੀ। ਜਾਣਕਾਰੀ ਦਿੰਦੇ ਹੋਏ ਡੀਐਸਪੀ ਨੇ ਦੱਸਿਆ ਕਿ ਉਹਨਾਂ ਦੇ ਕੋਲ ਦੇਰ ਸ਼ਾਮ ਲਵ ਗਰਗ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਕਿ ਉਹਨਾਂ ਦੇ ਹੋਟਲ ਗ੍ਰੀਨ ਵਿਖੇ ਦੇਰ ਸ਼ਾਮ ਕਾਰ ਤੇ ਸਵਾਰ ਤਿੰਨ ਨੌਜਵਾਨ ਮੂੰਹ ਬੰਨ੍ਹ ਕੇ ਆਏ ਤੇ ਅਸਲੇ ਦੀ ਨੋਕ ਤੇ ਮੋਬਾਈਲ ਫੋਨ ਤੇ ਨਕਦੀ ਖੋਹ ਕੇ ਫਰਾਰ ਹੋ ਗਏ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਮਾਮਲਾ ਦਰਜ ਕਰ ਲਿਆ ਤੇ ਸੀਸੀਟੀਵੀ ਖੰਗਾਲਣੇ ਸ਼ੁਰੂ ਕਰ ਦਿੱਤੇ ਨੇ। ਹੁਣ ਲੁਟੇਰਿਆਂ ਦੀ ਪਛਾਣ ਕੀਤੀ ਜਾਵੇਗੀ। ਪੰਜਾਬ 'ਚ ਵਗ ਰਹੇ ਨਸ਼ੇ ਦੇ 6ਵੇਂ ਦਰਿਆ ਨੂੰ ਠੱਲ ਪਾਉਣ ਦੇ ਲਈ ਸੂਬਾ ਸਰਕਾਰ ਦੇ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦੇ ਪੰਜਾਬ ਪੁਲਿਸ ਦੇ ਵੱਲੋਂ ਵੀ ਵੱਖੋ-ਵੱਖ ਆਪਰੇਸ਼ਨ ਚਲਾਏ ਜਾ ਰਹੇ ਨੇ ਤਾਂ ਕਿ ਨਸ਼ਾ ਤਸਕਰਾਂ ਤੇ ਕਾਬੂ ਪਾਇਆ ਜਾ ਸਕੇ। ਤੇ ਅਜਿਹਾ ਹੀ ਕੁਝ ਅੱਜ ਮੁੜ ਤੋਂ ਇੱਕ ਵਾਰ ਪਠਾਨਕੋਟ ਦੇ ਵਿੱਚ ਵੇਖਣ ਨੂੰ ਮਿਲਿਆ। ਥਾਣਾ ਡਿਵੀਜ਼ਨ ਨੰਬਰ 1, ਜਿੱਥੇ ਕਿ ਪੁਲਿਸ ਦੇ ਵੱਲੋਂ ਦੋ ਲੋਕਾਂ ਨੂੰ 30 ਗ੍ਰਾਮ ਹੈਰੋਇਨ, ਡਰੱਗ ਮਨੀ ਤੇ ਇੱਕ ਆਈਫੋਨ ਸਣੇ ਕਾਬੂ ਕੀਤਾ ਗਿਆ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਬਣਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਪਿਛਲੇ 24 ਘੰਟੇ 'ਚ ਆਪਾਂ ਤਕਰੀਬਨ 3 ਜਿਹੜੇ ਮੁਕੱਦਮੇ ਆ ਉਹ ਰਜਿਸਟਰ ਕੀਤੇ ਅੰਡਰ ਐਨਡੀਪੀਐਸ ਐਕਟ। ਤੇ ਉਹਦੇ ਵਿੱਚ ਜਿਹੜਾ ਸਭ ਤੋਂ ਪਹਿਲੇ ਡਿਵੀਜ਼ਨ ਨੰਬਰ 1 ਥਾਣਾ ਸਿਟੀ 'ਚ, ਉਹਦੇ ਵਿੱਚ ਦੋ ਮੁਕੱਦਮੇ ਆ ਜੀ। FIR number 35 ਇਹ ਰਜਿਸਟਰ ਹੋਈ ਹੈ ਜੀ against Sumit Mahajan, son of Ashwani Mahajan, resident of Randhawa Colony, ward number 3, Khanpur. ਦੂਸਰੀ ਜਿਹੜੀ FIR ਹੈ, FIR number 31, ਇਹ ਰਜਿਸਟਰ ਹੋਈ ਹੈ ਜੀ ਕੌਸ਼ਲ ਅਲਿਆਸ ਸ਼ਾਲੂ ਕਬਾੜੀਆ, son of Labh Chand, resident of Lamini, Pathankot. ਇਹਨਾਂ ਦੋਨਾਂ 'ਚ 15-15 ਗ੍ਰਾਮ ਹੈਰੋਇਨ ਮਿਲੀ ਹੈ ਤੇ ਡਰੱਗ ਮਨੀ ਵੀ ਰਿਕਵਰ ਹੋਈ ਹੈ।
ਰਾਸ਼ਟਰਪਤੀ ਦ੍ਰੋਪਦੀ ਮੁਰਮੂ ਬੁੱਧਵਾਰ ਨੂੰ ਪੰਜਾਬ ਯੂਨੀਵਰਸਿਟੀ ਦੇ 72ਵੇਂ ਕਨਵੋਕੇਸ਼ਨ ਦੇ ਵਿੱਚ ਸ਼ਾਮਿਲ ਹੋਏ। ਉਹਨਾਂ ਨੇ ਸਾਲ 2024 ਦੇ ਵਿੱਚ ਪ੍ਰੀਖਿਆ ਪਾਸ ਕਰਨ ਵਾਲੇ ਵਿਦਿਆਰਥੀਆਂ ਨੂੰ ਮੈਡਲ, ਇਨਾਮ ਤੇ ਡਿਗਰੀਆਂ ਪ੍ਰਦਾਨ ਕੀਤੀਆਂ। ਇਸ ਦੌਰਾਨ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਨਿਸ਼ਾਨੇਬਾਜ਼ ਮਨੂ ਭਾਕਰ ਨੂੰ ਸਨਮਾਨਿਤ ਕੀਤਾ ਤੇ ਕਿਹਾ ਕਿ ਭਾਰਤ ਨੇ ਦੇਸ਼ ਦਾ ਨਾਂ ਰੌਸ਼ਨ ਕੀਤਾ ਹੈ, ਅਜਿਹੀ ਨੌਜਵਾਨ ਪੀੜ੍ਹੀ ਨੂੰ ਦੇਸ਼ ਦਾ ਨਾਂ ਰੌਸ਼ਨ ਕਰਨਾ ਚਾਹੀਦਾ ਹੈ। ਤਾਂ ਜ਼ਿਲ੍ਹਾ ਸੁਰੱਖਿਆ ਚਾਈਲਡ ਅਫਸਰ ਸੁਨੀਲ ਜੋਸ਼ੀ ਤੇ ਬਟਾਲਾ ਤੋਂ ਆਏ ਪੰਜਾਬ ਪੁਲਿਸ ਦੇ ਟ੍ਰੈਫਿਕ ਇੰਚਾਰਜ ਸੁਰਿੰਦਰ ਸਿੰਘ ਤੇ ਉਸ ਦੀ ਟੀਮ ਦੇ ਵੱਲੋਂ ਫਤਿਹਗੜ੍ਹ ਚੂੜੀਆਂ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਲਗਾ ਕੇ ਜ਼ਬਰਦਸਤ ਚੈਕਿੰਗ ਕੀਤੀ ਗਈ। ਖਾਸ ਤੌਰ ਤੇ 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਵਾਹਨ ਨੂੰ ਰੋਕ ਕੇ ਜੁਰਮਾਨੇ ਲਗਾਏ ਗਏ ਨੇ, ਕੁਝ ਦੇ ਚਲਾਨ ਵੀ ਕੱਟੇ ਗਏ ਨੇ ਤੇ ਵਾਰਨਿੰਗ ਦੇ ਕੇ ਕਈਆਂ ਨੂੰ ਛੱਡ ਦਿੱਤਾ ਗਿਆ ਹੈ। ਇਸ ਮੌਕੇ ਬਟਾਲਾ ਤੋਂ ਆਏ ਅਫਸਰ ਦੇ ਵੱਲੋਂ ਉਹਨਾਂ ਨੌਜਵਾਨਾਂ ਨੂੰ ਵੀ ਭਾਜੜਾਂ ਪਾਈਆਂ ਗਈਆਂ ਜੋ ਕਿ ਬੁਲਟ ਮੋਟਰਸਾਈਕਲ ਤੇ ਪਟਾਕੇ ਪਾ ਰਹੇ ਸੀ। ਮੁੱਖ ਮੰਤਰੀ ਵਜੋਂ ਇੱਕ ਸਾਲ ਪੂਰਾ ਹੋਣ ਤੇ ਸੈਲਾਨੀਆਂ ਦਾ ਇੱਕ ਸਮੂਹ ਅਯੋਧਿਆ ਦੇ ਲਈ ਰਵਾਨਾ ਹੋਇਆ ਤੇ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਤਹਿਤ ਅਯੋਧਿਆ ਦਰਸ਼ਨ ਜਿਹੜਾ ਹੈ ਉਹ ਲਾਭਾਰਥੀਆਂ ਨੂੰ ਅਯੋਧਿਆ ਦਰਸ਼ਨ ਕਰਵਾਏ ਜਾਣਗੇ। ਮੁੱਖ ਮੰਤਰੀ ਨਾਇਬ ਸੈਣੀ ਨੇ ਟ੍ਰੇਨ ਨੂੰ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਮਹਿਮਾਨਾਂ ਨੇ ਮੁੱਖ ਮੰਤਰੀ ਨੂੰ ਇੱਕ ਸਾਲ ਪੂਰਾ ਕਰਨ ਤੇ ਵਧਾਈਆਂ ਦਿੱਤੀਆਂ ਨੇ।
ਦੀਨਾਨਗਰ ਵਿਖੇ ਦੇਰ ਸ਼ਾਮ ਤੱਕ ਚੱਲੇ ਹਾਈ ਵੋਲਟੇਜ ਡਰਾਮੇ ਦਾ ਆਖਿਰਕਾਰ ਅੰਤ ਹੋ ਗਿਆ, ਜਦੋਂ ਡੀਐਸਪੀ ਕਪਿਲ ਕੌਸ਼ਲ ਖੁਦ ਮੌਕੇ ਤੇ ਪਹੁੰਚੇ ਤੇ ਹੰਗਾਮਾ ਕਰਨ ਵਾਲੇ ਨੌਜਵਾਨ ਦੇ ਉਸ ਦੀ ਪਤਨੀ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਦੱਸ ਦਈਏ ਕਿ ਦੋਹਾਂ ਦੇ ਵੱਲੋਂ ਪੁਲਿਸ ਦੀ ਤਲਾਸ਼ੀ ਮੁਹਿੰਮ ਦੌਰਾਨ ਆਪਣੇ ਘਰ ਸਕੂਟਰੀ ਤੇ ਈ ਰਿਕਸ਼ਾ ਨੂੰ ਅੱਗ ਲਗਾ ਦਿੱਤੀ ਗਈ ਸੀ ਤੇ ਨੌਜਵਾਨ ਦੇ ਵੱਲੋਂ ਖੁਦ ਨੂੰ ਜ਼ਖਮੀ ਕਰਕੇ ਗੈਸ ਸਿਲੰਡਰ ਨੂੰ ਅੱਗ ਲਗਾ ਕੇ ਬੱਚਿਆਂ ਸਮੇਤ ਆਤਮ ਹੱਤਿਆ ਕਰਨ ਦੀ ਧਮਕੀ ਵੀ ਦਿੱਤੀ ਗਈ ਤੇ ਹੁਣ ਦੋਵਾਂ ਨੂੰ ਗ੍ਰਿਫਤਾਰ ਕਰਕੇ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਗਿਆ। ਹਰਿਆਣਾ ਕਾਂਗਰਸ ਦੇ ਇੰਚਾਰਜ BK Hariprasad ਦੇ ਵੱਲੋਂ ਵਿਧਾਨ ਸਭਾ ਚੋਣਾਂ ਦੇ ਵਿੱਚ ਹਾਰ ਦੇ ਕਾਰਨਾਂ ਦੀ ਜਾਂਚ ਜਿਹੜੀ ਹੈ ਅੱਜ ਦੂਜਾ ਦਿਨ ਹੈ। ਹਾਲਾਂਕਿ ਇਸ ਤੋਂ ਪਹਿਲਾਂ ਪਾਰਟੀ ਹਾਈਕਮਾਨ ਦੇ ਵੱਲੋਂ ਇੱਕ ਤੱਥ ਖੋਜ ਕਮੇਟੀ ਬਣਾਈ ਗਈ ਸੀ। ਕਮੇਟੀ ਨੇ ਸੂਬੇ ਦੇ ਸਾਰੇ ਆਗੂਆਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਆਪਣੀ ਰਿਪੋਰਟ ਲੀਡਰਸ਼ਿਪ ਨੂੰ ਵੀ ਸੌਂਪ ਦਿੱਤੀ ਸੀ। ਤਾਂ ਦਿਨ ਦਿਹਾੜੇ ਅੰਮ੍ਰਿਤਸਰ ਦੇ ਮਜੀਠਾ ਰੋਡ ਤੇ ਗੋਲੀਆਂ ਚੱਲੀਆਂ ਨੇ। ਸੁਨਿਆਰੇ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਬਦਮਾਸ਼ਾਂ ਨੇ, ਪਰ ਗੋਲੀ ਨਹੀਂ ਚੱਲੀ। ਵਾਰ-ਵਾਰ ਕੋਸ਼ਿਸ਼ ਕਰਨ ਤੋਂ ਬਾਵਜੂਦ ਵੀ ਬਦਮਾਸ਼ ਗੋਲੀ ਨਹੀਂ ਚਲਾ ਸਕੇ। ਬੀਜੇਪੀ ਦੇ ਨਾਲ ਇਹ ਜੁਐਲਰ ਜਿਹੜਾ ਵਿਸ਼ਾਲ ਸ਼ੂਰ ਹੈ ਉਹ ਜੁੜਿਆ ਹੋਇਆ ਹੈ। ਸੀਸੀਟੀਵੀ ਦੇ ਵਿੱਚ ਸਾਰੀ ਘਟਨਾ ਰਿਕਾਰਡ ਹੋ ਗਈ ਹੈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਬੁਲੇਟਿਨ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਵੇਖਦੇ ਰਹੋ News State ਪੰਜਾਬ, ਹਰਿਆਣਾ, ਹਿਮਾਚਲ। ਧੰਨਵਾਦ।